ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA ਤੇ ਮੈਂ ਵੀਰ ਜੀ ਤੁਹਾਨੂੰ ਪਹਿਲਾਂ Block network ਕਰਵਾਇਆ ਸੀਗਾ ਤੇ ਹੁਣ ਮੈਂ ਦੱਸਦਾ ਕਿ ਉਹਦਾ ਵਿਡਰਾ ਕਾਹਦੇ 'ਚ ਵੱਜਣਾ ਤੇ ਸੋ ਆਪਾਂ ਹੁਣ ਉਹਨੂੰ ਡਾਊਨਲੋਡ ਕਿਵੇਂ ਕਰਨਾ, ਕੀ ਕੀ ਕਰਨਾ ਉਹਦੇ 'ਚ, ਸੋ ਉਹ ਦੱਸਣ ਵਾਸਤੇ ਹੁਣ ਮੈਂ ਦੁਬਾਰਾ ਆਇਆ। ਤੇ ਬਾਈ ਜਦੋਂ ਕੋਈ ਕਿਸੇ ਨੇ ਕੋਈ ਸਵਾਲ ਪੁੱਛਣਾ ਹੁੰਦਾ ਨਾ, ਤਾਂ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਦੇ ਅੰਦਰ ਨਾ ਮੇਰਾ ਟੈਲੀਗ੍ਰਾਮ ਦਾ ਲਿੰਕ ਵੀ ਹੁੰਦਾ ਤੇ ਮੈਨੂੰ ਤੁਸੀਂ ਮੇਰਾ ਟੈਲੀਗ੍ਰਾਮ ਦਾ ਜਿਹੜਾ ਚੈਨਲ ਹੈ ਦੰਦੀਵਾਲ ਬਲੌਗਰ ਦੇ ਨਾਂ ਤੇ ਹੈ, ਤੇ ਤੁਸੀਂ ਮੈਨੂੰ ਉੱਥੇ ਕੋਈ ਕੁਐਸਚਨ ਪੁੱਛਣਾ ਤਾਂ ਉਹ ਵੀ ਪੁੱਛ ਸਕਦੇ ਹੋ। ਤੇ ਕਈ ਦੋਸਤਾਂ ਨੇ ਕਿਹਾ ਕਿ ਨਾ ਅਸੀਂ ਜਦੋਂ Block network ਨੂੰ ਨਾ ਡਾਊਨਲੋਡ ਕਰ ਰਹੇ ਸੀ ਤਾਂ ਹੋਇਆ ਨਹੀਂ, ਕਿ ਮੇਰਾ ਜਿਹੜਾ ਉਹਨਾਂ ਨੂੰ ਰੈਫਰ ਲਿੰਕ ਸੀਗਾ ਉਹ ਨਹੀਂ ਪ੍ਰੋਵਾਈਡ ਹੋਇਆ। ਤਾਂ ਵੀਰੇ ਤੁਸੀਂ ਮੇਰੇ WhatsApp sorry Telegram ਤੇ Telegram ਤੇ ਤੁਸੀਂ ਮੈਨੂੰ ਮੈਸੇਜ ਕਰੋ ਤੇ ਮੈਂ ਤੁਹਾਨੂੰ Telegram ਤੇ ਹੰਡਰਡ ਪਰਸੈਂਟ ਰਿਪਲਾਈ ਕਰੂੰਗਾ। ਤੇ ਹੁਣ ਆ ਜਾਓ ਸਕਰੀਨ ਤੇ, ਮੈਂ ਤੁਹਾਨੂੰ ਦੱਸਦਾ ਕਿ ਟਰਸਟ ਵਾਲਟ ਕਿੱਦਾਂ ਡਾਊਨਲੋਡ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਨੇ ਜਾਣਾ ਹੈ ਐਪ ਸਟੋਰ ਤੇ, ਜੇਕਰ ਆਈਫੋਨ ਹੈ। ਜੇਕਰ ਤੁਹਾਡੇ ਕੋਲੇ ਐਂਡਰੋਇਡ ਹੈ ਤਾਂ ਜਾਣਾ ਹੈ ਪਲੇ ਸਟੋਰ ਤੇ, ਤੇ ਉੱਥੇ ਆਪਾਂ ਨੇ ਸਰਚ ਕਰਨਾ ਹੈ ਟਰਸਟ ਵਾਲਟ। ਤੇ ਟਰਸਟ ਵਾਲਟ ਨੂੰ ਡਾਊਨ ਕਰਨ ਤੋਂ ਡਾਊਨਲੋਡ ਕਰਨ ਤੋਂ ਬਾਅਦ ਮਤਲਬ ਥੋੜਾ ਸਮਾਂ ਜ਼ਰੂਰ ਲੈਂਦਾ, ਤੇ ਫਿਰ ਉਹਨੂੰ ਆਪਾਂ ਨੇ ਜਦੋਂ ਡਾਊਨਲੋਡ ਹੋ ਜਾਣਾ ਤਾਂ ਓਪਨ ਕਰਨਾ। ਦੇਖੋ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਡੀਸੈਂਟਰਲਾਈਜ਼ ਜਿਹੜਾ ਵਾਲਟ ਹੈ ਇਹ ਕੇ ਵਾਈ ਸੀ ਵਗੈਰਾ ਤੁਹਾਡੀ ਕੋਈ ਨਹੀਂ ਲੈਂਦਾ। ਦੇਖੋ ਹੁਣ ਆਪਾਂ ਇਹਨੂੰ ਓਪਨ ਕਰ ਰਹੇ ਹਾਂ। ਜਦੋਂ ਤੁਸੀਂ ਕਰਨਾ ਤਾਂ ਫਿਰ ਗੈਟ ਸਟਾਰਟ ਤੇ ਓਕੇ ਕਰਨਾ ਤੇ ਕ੍ਰੀਏਟ ਏ ਨਿਊ ਵਾਲਟ ਤੇ ਕਰਨਾ। ਸਭ ਤੋਂ ਉੱਪਰ ਇੱਥੇ ਕੋਈ ਪਾਸਵਰਡ ਰੱਖ ਲੈਣਾ, ਜਿਵੇਂ ਸਾਰੀਆਂ ਸਿਫਰਾਂ ਜਾਂ ਜਿਹੜਾ ਤੁਸੀਂ ਯਾਦ ਰੱਖ ਸਕਦੇ ਹੋ ਰੱਖ ਕਰ ਸਕਦੇ ਹੋ। ਦੋ ਵਾਰ ਉਹਨੂੰ ਦਰਜ ਕਰਨਾ। ਫਿਰ ਆਪਾਂ ਨੇ ਸਭ ਤੋਂ ਉੱਪਰ ਜਿਹੜਾ ਸੀਕ੍ਰੇਟ ਫਰੇਜ਼ ਵਾਲਾ ਕਰਨਾ ਹੈ, ਕ੍ਰੀਏਟ ਵਾਲਾ ਆਪਾਂ ਨੇ ਉਹ ਕਰਨਾ ਹੈ। ਫਿਰ ਆਪਾਂ ਨੇ ਬੈਕਅਪ ਮੈਨੂਅਲੀ ਇਹਨੂੰ ਕਲਿੱਕ ਕਰਨਾ। ਫਿਰ ਜਿਹੜੀਆਂ ਤਿੰਨ ਟਰਮ ਐਂਡ ਕੰਡੀਸ਼ਨ ਨੇ ਆਪਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਅੱਗੇ ਡੱਬੀ ਬਣੀ ਉਹਦੇ ਤੇ ਕਲਿੱਕ ਕਰਕੇ ਕੰਟੀਨਿਊ ਕਰ ਦੇਣਾ। ਫਿਰ ਤੁਹਾਡੇ ਕੋਲ ਇੱਥੇ ਇੱਕ ਸੀਕ੍ਰੇਟ ਕੀ ਆ ਜਾਣਗੇ, ਇਹਨਾਂ ਨੂੰ ਕਾਪੀ ਕਰਕੇ ਆਪਣੀ ਕਿਸੇ ਵੀ ਡਾਇਰੀ 'ਚ ਪਰਸਨਲ ਜਗ੍ਹਾ ਤੇ ਲਿਖ ਕੇ ਰੱਖਿਓ। ਇਹਦੇ ਤੋਂ ਬਿਨਾਂ ਤੁਹਾਡਾ ਵਾਲਟ ਖਤਮ ਹੈ ਵੀਰੇ। ਤੇ ਇਹਨੂੰ ਕਾਪੀ ਕਰਕੇ ਆਪਣੀ ਮੇਲ ਵਗੈਰਾ ਤੇ ਕਿਤੇ ਵੀ ਸ਼ੇਅਰ ਕਰ ਸਕਦੇ ਹੋ। ਸੋ ਇਹ ਆ ਜਾਂਦਾ ਹੈ ਕਿ ਤੁਹਾਡੇ ਚੌਥੇ ਨੰਬਰ 'ਚ ਕਿਹੜਾ ਵਰਡ ਸੀਗਾ ਨਾ ਤੋਂ ਚੌਥੀ ਨੰਬਰ ਲਾਈਨ 'ਚ ਤੁਸੀਂ ਉਹ ਕਲਿੱਕ ਕਰਨਾ ਹੈ। ਜਿਵੇਂ ਪੰਜਵੇਂ ਨੰਬਰ 'ਚ ਅੱਗੇ ਪੁੱਛਿਆ ਗਿਆ, ਅੱਠਵੇਂ ਨੰਬਰ 'ਚ ਅੱਗੇ ਪੁੱਛਿਆ ਗਿਆ, ਗਿਆਰ੍ਹਵੇਂ ਨੰਬਰ 'ਚ ਵੀ ਇਹਨਾਂ ਤੋਂ ਇੱਕ ਇੱਕ ਉਹਦੇ 'ਚ ਲਿਖਿਆ ਹੋਇਆ ਸੀਗਾ, ਤੁਸੀਂ ਉਹਦੇ 'ਤੇ ਕਲਿੱਕ ਕਰਨਾ ਹੈ। ਜਿਹੜਾ ਮੰਨ ਲਓ ਜਿਹੜੇ ਦੋ ਨੇ ਇਹ ਰੋਂਗ ਲਿਖੇ ਹੋਏ ਹੁੰਦੇ ਨੇ, ਤੇ ਕੰਟੀਨਿਊ ਕਰਨਾ।
ਤੇ ਦੇਖੋ, ਇਨੇਬਲ ਕਰ ਦੇਣਾ ਇਹਨੂੰ ਆਪਾਂ ਨੇ। ਇੱਥੇ ਅਲਾਉ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਵੈਲਟ ਆ ਉਹ ਕ੍ਰੀਏਟ ਹੋ ਗਿਆ ਜੀ। ਤੇ ਹੁਣ ਆਪਾਂ ਜਿਹੜਾ ਇਹਦੇ ਉੱਪਰ ਪਲੱਸ ਦਾ ਨਿਸ਼ਾਨ ਆ ਰਿਹਾ, ਉਹਨੂੰ ਕਲਿੱਕ ਕਰਕੇ ਆਪਾਂ ਇੱਥੇ ਜਿਹੜੇ ਕੋਇਨ ਨੇ ਉਹਨਾਂ ਨੂੰ ਆਪਾਂ ਐਡ ਕਰ ਲਾਂਗੇ, ਜਿਹੜੇ ਜਿਹੜੇ ਵੀ ਆਪਾਂ ਨੂੰ ਐਡ ਕਰਨੇ ਨੇ। ਤੇ ਸੋ ਇਹਦਾ ਸੀਕ੍ਰੇਟ ਫਰੇਜ਼ ਆਪਣਾ ਸਾਂਭ ਕੇ ਰੱਖਿਓ, ਬਹੁਤ ਜ਼ਰੂਰੀ ਹੈ ਜੀ। ਉਹਦੇ ਤੋਂ ਬਿਨਾਂ ਤੁਹਾਡਾ ਵੈਲਟ ਆ ਜਿਹੜਾ ਉਹ ਖਤਮ ਹੈ ਜੀ। ਉਹ ਵੀ ਤੁਹਾਡਾ ਕੀ ਹੈ, ਉਹ ਵੀ ਇਹਦੀ ਚਾਬੀ ਹੈ ਦੇਖੋ। ਤੇ ਇਹਨੂੰ ਜਿਵੇਂ ਤੁਸੀਂ ਆਪਣੇ ਗੂਗਲ ਬੈਕਅਪ ਨਾਲ ਵੀ ਜੋੜ ਸਕਦੇ ਹੋ, ਜੇਕਰ ਤੁਹਾਡੇ ਕੋਲ ਆਈਫੋਨ ਹੈ ਤਾਂ ਆਈਕਲਾਊਡ ਨਾਲ ਵੀ ਜੋੜ ਸਕਦੇ ਹੋ। ਉੱਪਰ ਜਦੋਂ ਤੁਸੀਂ ਸੈਟਿੰਗ 'ਚ ਜਾਓਗੇ ਤਾਂ ਉੱਥੇ ਆਈਕਲਾਊਡ ਜਾਂ ਗੂਗਲ ਡਰਾਈਵ ਲਿਖਿਆ ਹੋਇਆ ਹੁੰਦਾ। ਇੱਥੇ ਕੋਈ ਵੀ ਪਾਸਵਰਡ ਜ਼ਰੂਰੀ ਹੈ ਕਿ ਇੱਕ ਅਕਸ਼ਰ ਵੱਡਾ ਹੋਵੇ, ਬਾਕੀ ਛੋਟੇ ਹੋਣ, ਤੇ ਵਿੱਚ ਕੋਈ ਸਪੈਸ਼ਲ ਕਰੈਕਟਰ ਹੋਵੇ ਤੇ ਅੱਖਰ ਵੀ ਹੋਣ। ਸੋ ਜਿੱਦਾਂ ਕਿ ਮੈਂ ਆਪਣਾ ਭਰੀ ਹੈ ਜੀ, ਇਹਦੇ 'ਚ ਵੱਡੀ ਪਾਈ ਹੈ ਤੇ you R ਜੇ ਛੋਟੇ ਰੱਖੇ ਨੇ, ਐਟ the rate ਪਾਇਆ ਸਪੈਸ਼ਲ ਕਰੈਕਟਰ ਤੇ ਜ਼ੀਰੋ ਸੈਵਨ ਅੱਠ ਛੇ ਲਿਖਿਆ। ਤਾਂ ਤੁਸੀਂ ਉਹਨੂੰ ਆਪਣਾ ਉਹਦੇ ਤੇ ਵੀ ਕਰ ਸਕਦੇ ਹੋ ਤਾਂ ਕਿ ਤੁਹਾਡਾ ਜਿਹੜਾ ਬੈਕਅਪ ਹੈ ਉਹ ਉਹਦੇ ਤੇ ਚੱਲਿਆ ਜਾਣਾ। ਦੇਖੋ ਕਿ ਕ੍ਰੀਏਟ ਕਰੋਗੇ ਤਾਂ ਦੇਖੋ ਐਕਟਿਵ ਲਿਖਿਆ ਹੋਇਆ ਆ ਜਾਣਾ। ਇਹਨੂੰ ਸੇਵ ਜਾਂ ਨੋ ਸੇਵ ਤੁਸੀਂ ਕਰਕੇ ਰੱਖ ਸਕਦੇ ਹੋ।
ਅੱਗੇ ਦੋਸਤੋ, ਜਿਹੜਾ ਤੁਸੀਂ
ਤੇ ਸੋ ਹੁਣ ਜਿਹੜਾ ਤੁਹਾਡਾ ਵਾਲਟ ਹੈ ਉਹ ਰੈਡੀ ਹੈ ਜੀ।
ਰੈਫਰ ਲਿੰਕ ਲੈਣਾ ਸੀਗਾ, ਉਹ ਤੁਸੀਂ ਕਹਿੰਦੇ ਹੋ ਕਿ ਕਾਪੀ ਨਹੀਂ ਹੁੰਦਾ ਜਾਂ ਉੱਥੋਂ ਨਹੀਂ ਹੁੰਦਾ, ਮੈਂ ਤੁਹਾਨੂੰ ਉਹ ਦੱਸਦਾ ਕਿ ਤੁਸੀਂ ਉਸ ਵੀਡੀਓ 'ਤੇ ਜਾਣਾ। ਉਸ ਵੀਡੀਓ 'ਤੇ ਜਾ ਕੇ ਆਪਾਂ ਉਹਨੂੰ ਕਿੱਦਾਂ ਕਾਪੀ ਕਰ ਸਕਦੇ ਹਾਂ। ਦੇਖੋ, ਇਹਨੂੰ ਖੋਲ੍ਹਿਆ ਤੇ ਇੱਥੇ ਨੀਚੇ ਦੇਖੋ ਜਿੱਥੇ ਸਬਸਕ੍ਰਾਈਬਰ ਲਿਖੇ, ਉਹਨਾਂ ਤੇ ਮੋਰ ਦੀ ਆਪਸ਼ਨ ਹੈ ਤੇ ਉੱਪਰ ਵਾਲਾ ਦੇਖੋ, ਇਹਨੂੰ ਇਸ ਤਰ੍ਹਾਂ ਕਰਕੇ ਆਪਾਂ
ਤਾਂ ਤੀਹ ਮਿੰਟ ਦਾ ਜਿਹੜਾ ਸਮਾਂ ਉਹ ਦੁਬਾਰਾ ਚੱਲ ਪੈਣਾ ਤੇ ਤੁਸੀਂ ਵੇਟ ਕਰਨਾ ਉਹਨੂੰ, ਫਿਰ ਦੁਬਾਰਾ ਪਾਰਟੀ ਤੋਂ ਕੱਟ ਕੇ ਆਪਣਾ ਇੱਥੇ ਤੁਹਾਨੂੰ ਜਿਹੜਾ ਵੀਹ ਹਜ਼ਾਰ ਕੋਇਨ ਹੈ ਉਹ ਮਿਲ ਗਿਆ ਤੇ ਅੱਠ ਸੌ ਕੋਇਨ ਹੈ ਜਿਹੜਾ ਤੁਹਾਨੂੰ ਫਸਟ ਟਾਈਮ ਕਲਿੱਕ ਕਰੇ ਤੋਂ ਮਿਲ ਗਿਆ।
ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਕਾਪੀ ਕਰ ਲੈਣਾ। ਇੱਥੇ ਲਿਖਿਆ ਆ ਜਾਂਦਾ ਓਪਨ ਲਿੰਕ
ਇਹ ਤੁਹਾਨੂੰ ਜਦੋਂ ਤੁਸੀਂ ਤੀਹ ਤੀਹ ਮਿੰਟ ਬਾਅਦ ਕਲਿੱਕ ਕਰੋਗੇ ਤਾਂ ਤੁਹਾਨੂੰ ਜਿਹੜਾ ਅੱਠ ਸੌ ਕੋਇਨ ਹੈ ਉਹ ਹਰ ਇੱਕ ਤੀਹ ਮਿੰਟ ਬਾਅਦ ਮਿਲੂਗਾ।
ਤੇ ਇਹਨੂੰ ਆਪਾਂ ਇੱਥੋਂ ਵੀ ਓਪਨ ਕਰ ਸਕਦੇ ਹਾਂ। ਜੇਕਰ ਨਹੀਂ ਇੱਥੋਂ ਹੋ ਰਿਹਾ ਤੁਹਾਡੇ ਤੋਂ, ਤਾਂ ਤੁਸੀਂ ਦੇਖੋ ਜਿਹੜਾ ਨੀਚੇ ਤੁਹਾਨੂੰ ਦਿਖਾ ਰਿਹਾ, ਉਹ ਮੇਰਾ Telegram link ਹੈ।
ਤੇ ਇਹਦਾ ਜਿਹੜਾ ਵਿਡਰਾ, ਹੁਣ ਆਪਾਂ ਵਿਡਰਾ ਬਾਰੇ ਦੱਸਦੇ ਹਾਂ ਤੇ ਇਹਦਾ ਵਿਡਰਾ ਕਿੱਦਾਂ ਹੁੰਦਾ ਹੈਗਾ।
ਦੇਖੋ, ਮੈਂ ਤੁਹਾਨੂੰ ਓਪਨ ਕਰਕੇ ਦੱਸ ਰਿਹਾ ਕਿਉਂਕਿ ਆਈਫੋਨ 'ਤੇ ਚੱਲਦੀ ਨਹੀਂ ਜੀ।
ਸੋ ਦੇਖੋ,
ਤੇ ਦੇਖੋ, ਮੈਂ ਆਈਫੋਨ 'ਚੋਂ ਓਪਨ ਕਰ ਰਿਹਾ ਸੀਗਾ, ਨਹੀਂ ਓਪਨ ਹੋਈ, ਤੇ ਕਿਉਂਕਿ I S O ਵਰਜਨਾਂ ਨੂੰ ਸਮਾਂ ਲੱਗਣਾ ਹਾਲੇ ਆਉਣ ਨੂੰ। ਦੇਖੋ, ਟੈਲੀਗ੍ਰਾਮ ਵਾਲੇ ਨੂੰ ਤੁਸੀਂ ਇਸ ਤਰ੍ਹਾਂ ਸਾਰੇ ਨੂੰ ਇੱਕ ਵਾਰੀ ਕਲਿੱਕ ਕਰਕੇ ਤੇ ਤੁਸੀਂ ਮੈਨੂੰ ਉੱਥੇ ਟੈਲੀਗ੍ਰਾਮ 'ਤੇ ਲਿੰਕ ਦਾ ਕੁਝ ਵੀ ਮੈਨੂੰ ਲਿੰਕ ਦਾ ਲਿਖ ਕੇ ਭੇਜ ਦਿਓ, ਪਲੀਜ਼ ਸੈਂਡ ਲਿੰਕ, ਮੈਂ ਤੁਹਾਨੂੰ ਲਿੰਕ ਹੈ ਜਿਹੜਾ ਉੱਥੇ ਪ੍ਰੋਵਾਈਡ ਕਰਾ ਦੂੰਗਾ। ਦੇਖੋ, ਤੁਸੀਂ ਜਦੋਂ ਉੱਥੇ ਕਲਿੱਕ ਕਰੋਗੇ ਤਾਂ ਮੇਰੇ ਦੰਦੀਵਾਲ ਬਲੌਗਰ ਹੈ ਜਿਹੜਾ ਟੈਲੀਗ੍ਰਾਮ ਟੈਲੀਗ੍ਰਾਮ ਉਹਦੇ 'ਤੇ ਆ ਗਈ। ਸੋ ਮੈਂ ਇੱਥੋਂ ਤੁਹਾਨੂੰ ਜਿਹੜੀ ਉਹ ਰੈਫਰ ਲਿੰਕ ਆ ਉਹ ਸੈਂਡ ਕਰ ਕੁਐਸਚਨ।
ਸੋ ਕੋਈ ਕੁਐਸਚਨ ਹੈ ਦੋਸਤੋ ਤਾਂ ਤੁਸੀਂ ਮੈਨੂੰ ਮੇਰੇ ਟੈਲੀਗ੍ਰਾਮ ਚੈਨਲ ਤੇ ਹੀ ਪੁੱਛ ਸਕਦੇ ਹੋ ਤੇ ਮੈਂ ਉਹਦਾ ਜਵਾਬ ਤੁਹਾਨੂੰ ਉੱਥੇ ਦੇਵਾਂਗਾ। ਤੇ ਕੋਈ ਵੀ ਕਿਸੇ ਵੀ ਤਰ੍ਹਾਂ ਬਾਰੇ ਤੁਸੀਂ ਮੇਰੇ ਤੋਂ ਪੁੱਛਣਾ ਹੈ, ਕੋਈ ਕ੍ਰਿਪਟੋ ਕਰੰਸੀ ਬਾਰੇ ਪੁੱਛਣਾ ਤਾਂ ਮੈਨੂੰ ਮਤਲਬ ਉਹਦੇ 'ਚ ਮੈਸੇਜ ਕਰੋ ਕਮੈਂਟ ਕਰੋ ਤਾਂ ਕਿ ਮੈਂ ਦੱਸਾਂ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰੋ। ਸੋ ਇਹਨਾਂ ਕਹਿੰਦੇ ਖਿਮਾ ਦੇ ਜਾਚਕਾਂ। ਸੋ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ।